ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ parle-G ਬਿਸਕੁਟਾਂ ਤੋਂ ਕੇਕ ਬਣਾ ਕੇ ਤਿਆਰ ਕਰਨ ਦੀ recipe ਸ਼ੇਅਰ ਕਰਾਂਗੇ। ਇਹ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਅੱਜ ਹੈਗਾ ਜੀ ਮੇਰੇ ਵੱਡੇ ਬੇਟੇ ਦਾ ਜਨਮਦਿਨ। ਆਪਾਂ ਉਹਦੇ ਜਨਮਦਿਨ ਦੀ ਖੁਸ਼ੀ ਦੇ ਵਿੱਚ ਆਪਣੇ ਘਰ ਦੇ ਵਿੱਚ ਹੀ ਕੇਕ ਬਣਾ ਕੇ ਤਿਆਰ ਕਰਾਂਗੇ। ਦੇਖੋ, ਅਸੀਂ ਬਾਹਰੋਂ ਵੀ ਲਿਆ ਸਕਦੇ ਹਾਂ, ਪਰ ਜਿਹੜਾ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਦੇ ਉਹਦੀ ਖੁਸ਼ੀ ਇੱਕ ਅਲੱਗ ਜਿਹੀ ਹੁੰਦੀ ਆ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਕੇਕ ਬਣਾਉਣ ਦੀ recipe ਇੱਥੇ ਆਪਾਂ ਕਰਦੇ ਹਾਂ ਸ਼ੁਰੂ। ਇੱਥੇ ਆਪਾਂ ਨੇ parle-G biscuit ਲਏ ਆ, ਛੋਟੀ ਪੈਕਿੰਗ ਲਈ ਆ ਆਪਾਂ ਨੇ। ਤੁਹਾਡੇ ਕੋਲ ਵੱਡੀ ਹੈਗੀ, ਤੁਸੀਂ ਵੱਡੀ ਲੈ ਸਕਦੇ ਹੋ। ਇੱਥੇ ਸਾਡੇ ਲਾਗ ਸ਼ਾਪ ਆ, ਉੱਥੋਂ ਸਾਨੂੰ ਛੋਟੀ ਪੈਕਿੰਗ ਹੀ ਮਿਲੀ ਆ। ਆਪਾਂ ਇਹ ਵੀਹ ਰੁਪਏ ਦੇ ਲਏ ਨੇ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਇਹਨਾਂ ਨੂੰ ਆਪਾਂ ਐਵੇਂ ਰਫਲੀ ਜਿਹਾ ਤੋੜ ਲਵਾਂਗੇ। ਇਹਨਾਂ ਨੂੰ ਆਪਾਂ ਨੇ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਲੈਣਾ ਹੈ ਜੀ। ਬਿਸਕੁਟ ਦੇਖੋ ਮਿੱਠੇ ਹੀ ਹੁੰਦੇ ਆ। ਇਹਦੇ ਵਿੱਚ ਹੁਣ ਆਪਾਂ ਮਿੱਠਾ ਤਾਂ ਪਾਣਾ ਹੈ, ਪਰ ਆਪਾਂ ਥੋੜਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਬਸ ਅੱਧਾ ਕੁ ਕੱਪ ਆਪਾਂ ਮਿੱਠਾ ਪਾਵਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਦੇਖੋ, ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਬਰੀਕ ਪੀਸ ਲਿਆ ਏ। ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ। ਆਪਾਂ ਇਹਦੇ ਵਿੱਚ ਥੋੜੇ ਜਿਹੇ ਦਰਦਰੇ ਜਿਹੇ ਕੁੱਟ ਕੇ ਬਦਾਮ ਪਾ ਦੇਵਾਂਗੇ। ਆਪਸ਼ਨਲ ਆ, ਅਗਰ ਹੈਗੇ ਤਾਂ ਪਾ ਦਿਓ, ਨਹੀਂ ਤੁਹਾਡੀ ਮਰਜ਼ੀ ਆ। ਇਹਦੇ ਵਿੱਚ ਹੁਣ ਆਪਾਂ ਦੋ ਚਮਚ ਪਾਵਾਂਗੇ ਦੇਸੀ ਘਿਓ। ਜੇ ਤੁਹਾਡੇ ਕੋਲ ਕੋਈ ਹੋਰ ਘਿਓ ਹੈਗਾ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਜੇ ਦੇਸੀ ਘਿਓ ਹੈਗਾ ਤਾਂ ਦੇਸੀ ਘਿਓ ਵਰਤ ਲਿਓ। ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਖੋ, ਇਹਦੇ ਵਿੱਚ ਘਿਓ ਦੀ ਵਰਤੋਂ ਆਪਾਂ ਤਾਂ ਕੀਤੀ ਹੈ, ਜਦੋਂ ਆਪਾਂ ਕੇਕ ਨੂੰ ਖਾਵਾਂਗੇ ਨਾ ਉਦੋਂ ਇਹ ਗਲੇ ਨੂੰ ਨਹੀਂ ਲੱਗੂਗਾ, ਸੁੱਕਾ ਸੁੱਕਾ ਜਿਹਾ ਨਹੀਂ ਬਣੂਗਾ। ਇਸ ਕਰਕੇ ਆਪਾਂ ਇਹਦੇ ਵਿੱਚ ਦੋ ਚਮਚ ਘਿਓ ਦੀ ਵਰਤੋਂ ਕੀਤੀ ਆ। ਘਿਓ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਲਾ ਲਿਆ ਹੈ। ਹੁਣ ਆਪਾਂ ਥੋੜਾ ਥੋੜਾ ਕਰਕੇ ਦੁੱਧ ਪਾਵਾਂਗੇ। ਦੁੱਧ ਆਪਾਂ ਰੂਮ ਟੈਂਪਰੇਚਰ ਤੇ ਲਿਆ ਏ। ਇੱਕ ਕੌਲੀ ਇੱਥੇ ਆਪਾਂ ਦੁੱਧ ਦੀ ਲਈ ਆ। ਥੋੜਾ ਜਿਹਾ ਦੁੱਧ ਜਿਹੜਾ ਆਪਣੇ ਕੋਲ ਬਚ ਗਿਆ ਸੀ, ਆਪਾਂ ਉਹ ਵੀ ਪਾ ਦੇਵਾਂਗੇ। ਇੱਥੇ ਆਪਾਂ ਨੂੰ ਪੂਰੀ ਇੱਕ ਕੌਲੀ ਲੱਗ ਗਈ ਆ ਦੁੱਧ ਦੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ ਆਪਾਂ। ਦੇਖੋ, ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ। ਇਹਨੂੰ ਆਪਾਂ ਢੱਕ ਦੇਵਾਂਗੇ, ਸਿਰਫ ਦਸ ਕੁ ਮਿੰਟ ਲਈ ਰੈਸਟ ਤੇ ਰੱਖਾਂਗੇ। ਜਿੰਨੇ ਨੂੰ ਆਪਣਾ ਘੋਲ ਜਿਹੜਾ ਹੈ ਕੇਕ ਵਾਲਾ ਰੈਸਟ ਤੇ ਪਿਆ ਹੈ, ਉਹਨੇ ਨੂੰ ਆਪਾਂ ਕੜਾਹੀ ਨੂੰ ਪ੍ਰੀ ਹੀਟ ਕਰ ਲਾਂਗੇ। ਦੇਖੋ, ਆਪਣੇ ਕੋਲ ਸਟੈਂਡ ਨਹੀਂ ਹੈਗਾ, ਆਪਾਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਢੱਕਣ ਰੱਖ ਦੇਵਾਂਗੇ।
ਉਸ ਤੋਂ ਬਾਅਦ ਆਪਾਂ ਕੜਾਹੀ ਨੂੰ ਢੱਕ ਦੇਵਾਂਗੇ ਤੇ ਸੇਕ ਜਿਹੜਾ ਆ ਘੱਟ ਰੱਖਾਂਗੇ। ਦਸ ਮਿੰਟ ਲਈ ਪ੍ਰੀ ਹੀਟ ਕਰਾਂਗੇ ਆਪਾਂ ਕੜਾਹੀ ਨੂੰ। ਇੱਥੇ ਜਿਹੜੀ ਆਪਾਂ ਕੜਾਹੀ ਲਈ ਆ, ਇਹ ਭਾਰੀ ਤਲੇ ਦੀ ਹੈ, ਤੁਸੀਂ ਕੁੱਕਰ ਵੀ ਲੈ ਸਕਦੇ ਹੋ। ਇੱਧਰ ਆਪਾਂ ਨੇ ਇੱਕ ਬਰਫ਼ ਵਾਲਾ ਡੋਂਗਾ ਲਿਆ ਏ। ਥੋੜਾ ਜਿਹਾ ਘਿਓ ਲਗਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਥੋੜਾ ਜਿਹਾ ਆਪਾਂ ਕਣਕ ਦਾ ਆਟਾ ਲੈ ਕੇ ਇਦਾਂ ਡਸਟ ਕਰ ਦੇਵਾਂਗੇ। ਤੁਸੀਂ ਮੈਦਾ ਵੀ ਵਰਤ ਸਕਦੇ ਹੋ। ਇਦਾਂ ਆਪਾਂ ਨੇ ਸਾਰੇ ਇਹਨੂੰ ਡੋਂਗੇ ਨੂੰ ਡਸਟ ਕਰ ਲੈਣਾ ਹੈ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ baking powder. Baking baking powder ਤੋਂ ਅੱਧਾ ਇਹਦੇ ਵਿੱਚ ਪਾਵਾਂਗੇ ਆਪਾਂ ਬੇਕਿੰਗ ਸੋਡਾ। ਜੇ ਤੁਹਾਡੇ ਕੋਲ ਇਹ ਦੋਨੋਂ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਇਹਦੀ ਜਗ੍ਹਾ ਤੇ ਇੱਕ ਇਨੋ ਦੀ ਪੁੜੀ ਵੀ ਪਾ ਸਕਦੇ ਹੋ। ਇਹਦੇ ਉੱਤੇ ਹੁਣ ਆਪਾਂ ਥੋੜਾ ਜਿਹਾ ਦੁੱਧ ਪਾ ਦਾਂਗੇ ਤਾਂ ਜੋ ਮਿੱਠਾ ਸੋਡਾ ਤੇ ਬੇਕਿੰਗ ਪਾਊਡਰ ਜਿਹੜਾ ਆ ਐਕਟੀਵੇਟ ਹੋ ਸਕੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਦੇਖੋ, ਘੋਲ ਆਪਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ ਏ। ਇਸ ਘੋਲ ਨੂੰ ਹੁਣ ਆਪਾਂ ਬਰਫ਼ ਵਾਲਾ ਜਿਹੜਾ ਡੋਂਗਾ ਲਿਆ ਏ, ਉਹਦੇ ਵਿੱਚ ਟਰਾਂਸਫਰ ਕਰ ਦਾਂਗੇ। ਇੱਦਾਂ ਆਪਾਂ ਇਹਨੂੰ ਟੈਪ ਟੈਪ ਕਰ ਲਿਆ ਏ। ਥੋੜੇ ਜਿਹੇ ਬਦਾਮ ਆਪਾਂ ਇਹਦੇ ਉੱਤੋਂ ਦੀ ਪਾ ਦੇਵਾਂਗੇ। ਬਸ ਇਹਦੇ ਨਾਲ ਸਜਾਵਟ ਜਿਹੜੀ ਥੋੜੀ ਸੋਹਣੀ ਲੱਗਦੀ ਆ। ਵੈਸੇ ਤਾਂ ਇਹ ਆਪਸ਼ਨਲ ਆ, ਅਗਰ ਇਹ ਹੈਗੇ ਤਾਂ ਪਾ ਦਿਓ, ਨਹੀਂ ਤਾਂ ਇਹਦੇ ਬਿਨਾਂ ਸਰ ਜੂਗਾ। ਇੱਧਰ ਦਸ ਮਿੰਟ ਹੋ ਗਏ ਆ, ਕੜਾਹੀ ਵੀ ਪ੍ਰੀ ਹੀਟ ਹੋ ਗਈ ਆ। ਇਹਦੇ ਵਿੱਚ ਹੁਣ ਆਪਾਂ ਧਿਆਨ ਦੇ ਨਾਲ ਡੋਂਗਾ ਰੱਖ ਦੇਵਾਂਗੇ ਅਤੇ ਇਹਨੂੰ ਉੱਪਰੋਂ ਕਰ ਦੇਵਾਂਗੇ ਕਵਰ। ਪੈਂਤੀ ਚਾਲੀ ਮਿੰਟ ਲੱਗਣਗੇ ਇਹਨੂੰ ਬਣਨ ਦੇ ਵਿੱਚ। ਵਿੱਚ ਨੂੰ ਆਪਾਂ ਇੱਕ ਵਾਰੀ ਤੀਹ ਮਿੰਟ ਬਾਅਦ ਇਹਨੂੰ ਚੈੱਕ ਕਰਾਂਗੇ। ਦੇਖੋ, ਇਹਨੂੰ ਕੇਕ ਨੂੰ ਬੇਕ ਹੁੰਦੇ ਹੋਏ ਪੈਂਤੀ ਮਿੰਟ ਹੋ ਗਏ ਆ। ਹੁਣ ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਇੱਕ ਵਾਰੀ ਮੈਂ ਤੀਹ ਮਿੰਟ ਹੋਏ ਤੇ ਜਦ ਉਦੋਂ ਚੈੱਕ ਕੀਤਾ ਸੀ, ਉਦੋਂ ਥੋੜਾ ਜਿਹਾ ਚਾਕੂ ਜਿਹੜਾ ਇਹ ਗਿੱਲਾ ਨਿਕਲਿਆ ਸੀ। ਹੁਣ ਆਪਾਂ ਚੈੱਕ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ, ਚਾਕੂ ਆਪਣਾ ਬਿਲਕੁਲ ਕਲੀਨ ਨਿਕਲਿਆ ਏ। ਇੱਥੇ ਗੈਸ ਆਪਾਂ ਬੰਦ ਕਰ ਦੇਵਾਂਗੇ। ਆਪਾਂ ਇਹਨੂੰ ਕਿਸੇ ਪੌਣੇ ਦੀ ਸਹਾਇਤਾ ਦੇ ਨਾਲ ਚੱਕ ਲਵਾਂਗੇ। ਧਿਆਨ ਨਾਲ ਚੱਕਿਓ, ਕੜਾਹੀ ਗਰਮ ਬਹੁਤ ਜ਼ਿਆਦਾ ਏ। ਇਹਨੂੰ ਆਪਾਂ ਸਾਈਡਾਂ ਤੋਂ ਨਾ ਇਦਾਂ ਕੱਢ ਲਵਾਂਗੇ। ਚੰਗੀ ਤਰ੍ਹਾਂ ਬੇਕ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਇਦਾਂ ਪਲਟਾ ਦੇਵਾਂਗੇ। ਦੇਖੋ, ਆਪਾਂ ਕੇਕ ਇੱਕ ਪਲੇਟ ਦੇ ਵਿੱਚ ਕੱਢ ਲਿਆ ਏ। ਹਜੇ ਇਹ ਗਰਮ ਆ, ਪਰ ਬਹੁਤ ਵਧੀਆ ਸਪੰਜੀ ਕੇਕ ਬਣ ਕੇ ਤਿਆਰ ਹੋਇਆ ਏ। ਇਦਾਂ ਆਪਾਂ ਨੇ ਦੂਜੀ ਪਲੇਟ ਦੇ ਵਿੱਚ ਕੱਢ ਲਿਆ ਏ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਪੰਜੀ ਸੌਫਟ ਕੇਕ ਬਣ ਕੇ ਤਿਆਰ ਹੋਇਆ ਏ। ਅੱਜ ਮੇਰੇ ਬੇਟੇ ਦਾ ਜਨਮ ਦਿਨ ਹੈ ਜੀ, ਤੁਸੀਂ ਵੀ ਸਾਰੇ ਵਧਾਈ ਦਿਓ ਤੇ ਮੇਰੀ ਮੰਮੀ ਦਾ ਜਨਮ ਦਿਨ ਵੀ ਅੱਜ। Happy birthday mummy. Video ਦੇਖਣਗੇ ਮੰਮੀ, ਉਹ ਵੀ ਸੁਣ ਲੈਣਗੇ। ਆ ਦੇਖੋ, ਮੈਂ ਕੇਕ ਬਣਾਇਆ ਅੱਜ, ਇੱਕਦਮ ਸੌਫਟ ਸਪੰਜੀ ਕੇਕ ਆਪਣਾ ਬਣ ਕੇ ਬਿਲਕੁਲ ਤਿਆਰ ਆ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।